ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਦੀ ਖਾਤਰ ਇੱਕ ਮਹਿਕਮੇ ਦੇ ਅਧਿਕਾਰੀਆਂ ਨੂੰ, ਅਫਸਰਾਂ ਨੂੰ ਲੈ ਕੇ ਸਰਕਾਰ ਬੜੀ ਸਖਤ ਨਜ਼ਰ ਆਉਂਦੀ ਸੀ ਤੇ ਹੁਣ ਫੇਰ ਵੱਡੇ ਪੱਧਰ ਤੇ ਬਦਲੀਆਂ ਕੀਤੀਆਂ ਗਈਆਂ ਤਹਿਸੀਲਦਾਰਾਂ ਦੀਆਂ, ਨਾਇਬ ਤਹਿਸੀਲਦਾਰਾਂ ਦੀਆਂ। ਉਹ ਬਦਲੀਆਂ ਪਹਿਲਾਂ ਵੀ ਥੋੜ੍ਹੇ ਮਹੀਨੇ ਹੋਈਆਂ ਨੇ, ਬੜੀ ਵੱਡੀ ਇੱਕ ਚਰਚਾ ਛਿੜੀ ਸੀ ਕਿ ਜਿਹੜੇ ਕੰਮ ਤੇ ਨਹੀਂ ਜਾਂਦੇ ਉਹਨਾਂ ਨੂੰ ਕੰਮ ਤੇ ਲਿਜਾਣਾ, ਜੇ ਨਹੀਂ ਕੰਮ ਤੇ ਜਾਂਦੇ ਅਸੀਂ ਹੋਰ ਰੱਖ ਲੈਣੇ ਆ। ਮੁੱਖ ਮੰਤਰੀ ਨੇ ਵੀ ਘੁਰਕੀ ਵੱਟੀ। ਹੁਣ ਫੇਰ ਉਸੇ ਮਹਿਕਮੇ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਬਦਲੀਆਂ ਕੀਤੀਆਂ ਗਈਆਂ, ਉਹਦਾ ਆਧਾਰ ਕੀ ਹੈ?
ਦੇਖੋ, ਜਦੋਂ ਪੰਜਾਬ ਦੇ ਵਿੱਚ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ, ਹਾਲਾਂਕਿ ਇਹਦੇ 'ਚ ਸਾਰੇ ਬੇਈਮਾਨ ਵੀ ਨਹੀਂ ਆ ਤੇ ਸਾਰੇ ਇਮਾਨਦਾਰ ਵੀ ਨਹੀਂ ਆ, ਪਰ ਜਿੰਨੇ ਵੀ ਮਹਿਕਮੇ ਨੇ, ਅਗਰ ਉਹਨਾਂ ਸਾਰੇ ਮਹਿਕਮੇ 'ਚ ਅਗਰ ਮਾੜਾ ਮਹਿਕਮਾ ਗਿਣਿਆ ਜਾਂਦਾ ਨਾ, ਉਹ ਰੈਵਨਿਊ ਡਿਪਾਰਟਮੈਂਟ ਗਿਣਿਆ ਜਾਂਦਾ। ਹਾਲਾਂਕਿ ਉਹਨਾਂ ਨੂੰ ਵੀ ਪੜਚੋਲ ਕਰਨੀ ਚਾਹੀਦੀ ਕਿ ਇੱਕਾ ਦੁੱਕਾ ਦੇ ਕਰਕੇ ਸਾਰੇ ਬਦਨਾਮ ਹੋ ਰਹੇ ਨੇ ਜਾਂ ਇੱਕ ਮੱਝ ਨੇ ਪੂਛ ਘੁਮਾਈ ਤੇ ਸਾਰੇ ਲਿਬੜ ਗਏ। ਉਹ ਸਰਕਾਰ ਨੂੰ ਬਲੈਕਮੇਲ ਕਰਨ ਲੱਗੇ ਤੇ ਮੁੱਖ ਮੰਤਰੀ bhagwant mann ਨੇ ਵੀ ਫਿਰ ਅੱਖਾਂ ਦਿਖਾਤੀਆਂ, ਆਰਡਰ ਪਾਸ ਕਰ ਦਿੱਤੇ ਹੈਗੇ ਕਿ ਸ਼ਾਮ ਦੇ ਪੰਜ ਵਜੇ ਤੱਕ ਜਾਂ ਵਾਪਸ ਆ ਜਾਓ, ਨਹੀਂ ਤੇ ਫਿਰ ਆਪਣਾ ਟਿਕਾਣਾ ਹੋਰ ਲੱਭ ਲਓ, ਅਸੀਂ ਤਾਂ ਬੰਦੇ ਭਰਤੀ ਕਰ ਲਗੇ। ਫਿਰ ਸਾਰੇ ਹੀ ਜਿਹੜੇ ਨੇ ਉਹ ਸਿੱਧੇ ਹੋ ਗਏ, ਹੜਤਾਲ ਵੀ ਵਾਪਸ ਲੈ ਲਈ, ਸਟ੍ਰਾਈਕ ਵੀ ਵਾਪਸ ਲੈ ਲਈ, ਜੁਆਇਨ ਵੀ ਕਰਨਾ ਸ਼ੁਰੂ ਕੀਤਾ। ਪਰ ਨਾਲ ਦੀ ਨਾਲ ਸਰਕਾਰ ਨੇ ਕਿਹਾ ਕਿ ਇੱਦਾਂ ਦੇ ਰੋਜ਼ ਕਰਿਆ ਕਰਨਗੇ। ਕੋਈ ਦੋ ਢਾਈ ਸੌ ਜਿਹੜਾ ਤਹਿਸੀਲਦਾਰ ਸਰਕਾਰ ਨੇ ਬਦਲ ਦਿੱਤਾ ਹੈਗਾ, ਦੋ ਸੌ ਦੋ ਸੌ ਕਿਲੋਮੀਟਰ ਲੋਕਾਂ ਦੇ ਤਬਾਦਲੇ ਕਰਤੇ। ਪੰਜਾਬ ਦੇ ਵਿੱਚ ਜੇ ਕਿਸੇ ਨੂੰ ਸਜ਼ਾ ਦੇਣੀ ਹੁੰਦੀ ਨਾ, ਕਿਸੇ ਸਿਵਲ ਜਾਂ ਪੁਲਿਸ ਪ੍ਰਸ਼ਾਸਨ ਦੇ ਕਿਸੇ ਮੁਲਾਜ਼ਮ ਜਾਂ ਅਧਿਕਾਰੀ ਨੂੰ, ਪਠਾਨਕੋਟ ਦਾ ਇੱਕ ਬਲਾਕ ਆ ਧਾਰ ਕਲਾਂ, ਉੱਥੇ ਭੇਜਿਆ ਜਾਂਦਾ ਜਦੋਂ ਕਿਸ਼ਤੀ ਦੇ ਨਾਲ ਜਾਣਾ ਪੈਂਦਾ। ਉਹ ਪਹਿਲੀ ਵਾਰ ਵੇਖਣਾ ਕਿ ਧਾਰ ਕਲਾਂ ਦੇ ਜਾਂ ਉਸ ਏਰੀਏ ਜਾਂ ਬਾਰਡਰ ਵਾਲੇ ਜਿਹੜੇ ਮੋਹਾਲੀ, ਰੋਪੜ, ਪਟਿਆਲੇ ਆ ਕੇ ਦੇਖਣੇ, ਤੇ ਉਹਨਾਂ ਨੇ ਕਦੀ ਦੇਖਿਆ ਨਹੀਂ ਸੀ। ਉਹ ਸਰਕਾਰ ਨੇ ਬਦਲੀਆਂ ਇੱਦਾਂ ਹਿਸਾਬ ਨਾਲ ਕੀਤੀਆਂ। ਪਰ ਉਦੋਂ ਸਰਕਾਰ ਨੇ ਕੀ ਕੀਤਾ ਸੀ ਕਿ ਮੰਨ ਲਓ ਉਦੋਂ ਵੀ ਸੱਠ ਕੁ ਤਹਿਸੀਲਦਾਰ ਸੀ, ਇੱਕ ਸੌ ਪਚਵੰਜਾ ਛਪੰਜਾ ਨਾਇਬ ਤਹਿਸੀਲਦਾਰ ਸੀ। ਉਹ ਵੰਡ ਤੇ ਸੀ ਕਿ ਵੀਹ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਮੋਹਾਲੀ ਦੇ ਡਿਪਟੀ ਕਮਿਸ਼ਨਰ ਨੂੰ ਦੇ ਦਿੱਤੇ, ਤੀਹ ਪੈਂਤੀ ਪਟਿਆਲੇ ਵਾਲੇ ਡਿਪਟੀ ਕਮਿਸ਼ਨਰ ਦੇ ਦਿੱਤੇ, ਚਾਲੀ ਪੰਜਾਹ ਸੰਗਰੂਰ ਵਾਲਿਆਂ ਨੂੰ ਦੇ ਦਿੱਤੇ, ਵੀਹ ਪੱਚੀ ਅੰਮ੍ਰਿਤਸਰੀਆਂ ਨੂੰ ਦੇ ਦਿੱਤੇ ਹੈਗੇ। ਡੀ ਸੀ ਨੂੰ ਕਹਿ ਦਿੱਤਾ ਸੀ ਕਿ ਆਹ ਤੁਹਾਨੂੰ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰਾਂ ਦੀ ਸੂਚੀ ਭੇਜ ਦਿੱਤੀ ਆ, ਤੁਸੀਂ ਆਪਣੇ ਹਿਸਾਬ ਦੇ ਨਾਲ ਇਹਨਾਂ ਨੂੰ ਤੈਨਾਤ ਕਰ ਦਿਓ, ਡਿਪੂਟ ਕਰ ਦਿਓ, ਕਿਹਨੂੰ ਕਿੱਥੇ ਰੱਖਣਾ। ਮੰਨ ਲਓ ਜਿੱਦਾਂ ਮੋਹਾਲੀ ਦੇ ਗੱਲ ਕਰ ਲਈਏ ਵੀ ਤਹਿਸੀਲਦਾਰ ਆ, ਇੱਕ ਨੂੰ ਜੀਰਕਪੁਰ ਭੇਜਤਾ, ਇੱਕ ਨੂੰ ਡੇਰਾ ਬੱਸੀ ਭੇਜਤਾ, ਇੱਕ ਨੂੰ ਮਾਜਰੀ ਭੇਜਤਾ, ਇੱਕ ਨੂੰ ਖਰੜ ਭੇਜਤਾ ਨਾ, ਇੱਦਾਂ ਕਰਤੇ। ਉਹ ਪੰਜ ਮਾਰਚ ਨੂੰ ਸਾਰੇ ਸੈਟਲ ਹੋ ਗਏ। ਅੱਜ ਕੀ ਕੀਤਾ ਕਿ ਅੱਗੇ ਸਰਕਾਰ ਨੇ ਵੰਡ ਤੇ ਜ਼ਿਲ੍ਹੇ ਵੰਡ ਤੇ ਜ਼ਿਲ੍ਹਿਆਂ ਦੇ ਹਿਸਾਬ ਨਾਲ ਤਹਿਸੀਲਦਾਰ ਵੰਡ ਤੇ ਹੈਗੇ ਵੀ ਆਪੇ ਡੀਸੀ ਡਿਸਾਈਡ ਕਰਨੇ। ਅੱਜ ਪੰਜਾਬ ਨੇ ਚੰਡੀਗੜ੍ਹੋਂ ਜਿਹੜਾ ਡਿਪਾਰਟਮੈਂਟ, revenue department ਨੇ ਬੰਦੇ ਜਿਹੜੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਭਰਤੀ ਕਰਤੇ, ਉਹ ਭਰਤੀ ਨਹੀਂ ਕਰਦੇ, ਉਹ ਹੁਕਮ ਜਾਰੀ ਕਰਤੇ। ਹੁਣ ਸਵਾਲ ਹੈ ਕਿ ਪਹਿਲਾਂ ਤੇ ਸਰਕਾਰ ਨੇ ਸਜ਼ਾ ਦੇਣ ਵਾਸਤੇ ਸਾਰਿਆਂ ਨੂੰ ਹੀ ਇੱਕੋ ਰੱਸੇ ਬੰਨ੍ਹਤਾ, ਪੰਜ ਸੱਤ ਦਾਗੀ ਹੋ ਸਕਦੇ ਨੇ, ਸਰਕਾਰ ਨੇ ਦੋ ਢਾਈ ਸੌ ਬੰਦਾ ਦਾਗੀ ਘੋਸ਼ਿਤ ਕਰ ਦਿੱਤਾ ਹੈਗਾ। ਹੁਣ ਮੰਨ ਲਓ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਲੇਡੀਜ਼ ਨੇ, ਲੇਡੀਜ਼ ਵੀ ਸਜ਼ਾ ਭੁਗਤ ਰਹੀਆਂ ਨੇ। ਹੁਣ ਮੰਨ ਲਓ ਇੱਕ ਲੇਡੀ ਤਹਿਸੀਲਦਾਰ ਆ, ਉਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲੱਗੀ ਆ, ਪੰਜ ਮਾਰਚ ਨੂੰ, ਉਹਨੇ ਆਪਣਾ ਉੱਥੇ ਘਰ ਘੁਰ ਲੱਭ ਲਿਆ।
ਹੂੰ ਹੂੰ
ਰਾਤੀ ਉਹਨੂੰ ਆਰਡਰ ਆ ਗਿਆ ਕਿ ਤੂੰ ਚੱਲ ਜਾ ਕੇ ਅਜਨਾਲੇ ਚੱਲ ਜਾਂ ਰਮਦਾਸ ਚੱਲ ਜਾਂ ਅਟਾਰੀ ਚੱਲ।
ਹੂੰ ਜੀ
ਉਹਨੂੰ ਫਿਰ ਅੱਜ ਉਹ ਉੱਥੇ ਘਰ ਲੱਭਣਾ ਪਿਆ ਹੈਗਾ।
ਹੂੰ ਹੂੰ
ਹੈ ਤਾਂ ਇੱਕੋ ਜ਼ਿਲ੍ਹਾ, ਪਰ ਹੁਣ ਅੱਜ ਜਿਹੜੇ ਡਿਪਾਰਟਮੈਂਟ ਨੇ ਇੱਦਾਂ ਆਰਡਰ ਕੀਤੇ, ਉਹ ਨੱਬੇ ਪਰਸੈਂਟ ਜਿਹੜੇ ਪੰਜ ਮਾਰਚ ਨੂੰ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਜਿਹੜੇ ਬਦਲੇ ਸੀ, ਉਹਨਾਂ ਚੋਂ ਨੱਬੇ ਪਰਸੈਂਟ ਉਹ ਹੀ ਆ ਜਿਨ੍ਹਾਂ ਨੂੰ within the district, within ਦੀ ਤਹਿਸੀਲ ਜਿਹੜੇ ਹਾਂ, ਮੰਨ ਲਓ ਪਹਿਲਾਂ ਜਿਹੜਾ ਕੋਈ ਬੰਦਾ ਅੰਮ੍ਰਿਤਸਰ ਸ਼ਹਿਰ 'ਚ ਲੱਗਾ ਸੀ, ਉਹਨੂੰ ਜਾ ਕੇ ਅਜਨਾਲਾ ਬਦਲ ਦਿੱਤਾ ਹੋਊਗਾ, ਜਾਂ ਜਿੱਦਾਂ ਮੁਹਾਲੀ ਸ਼ਹਿਰ ਦੇ ਵਿੱਚ ਕੋਈ ਤਹਿਸੀਲਦਾਰ ਸੀ, ਉਹਨੂੰ ਚੱਕ ਕੇ ਉਹਨੂੰ ਡੇਰਾ ਬੱਸੀ ਲਾ ਦਿੱਤਾ, ਡੇਰਾ ਬੱਸੀ ਵਾਲੇ ਨੂੰ ਚੱਕ ਕੇ ਮਾਜਰੀ ਲਾ ਦਿੱਤਾ, ਮਾਜਰੀ ਵਾਲੇ ਨੂੰ ਲਾ ਕੇ ਖਰੜ ਲਾ ਦਿੱਤਾ।
ਹੂੰ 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 ਜਾਂ ਵੀਹ ਤੋਂ ਪੱਚੀ ਕਿਲੋਮੀਟਰ ਦਾ ਫਰਕ ਫਰਕ ਪਿਆ। ਹੂੰ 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 ਖਰੜ।
ਇੱਦਾਂ ਜਿਹੜੀ ਆ ਉਹ ਚੇਂਜ ਕਰਦੇ।
ਹੂੰ
ਪਰ ਇਹਦੇ ਨਾਲ ਰਿਜ਼ਲਟ ਕੀ ਆ?
ਹੂੰ ਹੂੰ
ਸਵਾਲ ਦਾ ਰਿਜ਼ਲਟ ਕੀ ਆ? ਜਿਹੜਾ ਬੰਦਾ ਕਰਪਟ ਹੋਊਗਾ, ਉਹ ਜਿਹੜੀ ਮਰਜ਼ੀ ਜ਼ਿਲ੍ਹੇ 'ਚ ਭੇਜ ਦਿਓ, ਜ਼ਿਲ੍ਹਾ ਛੱਡੋ, ਜਿਹੜੇ ਮਰਜ਼ੀ ਪੰਜਾਬ ਦੇ ਕਿਸੇ ਕੋਲ, ਉਹਨੇ ਤੇ ਮੂੰਹ ਮਾਰਨਾ ਹੀ ਮਾਰਨਾ।
ਹੂੰ ਹੂੰ
ਹੁਣ ਹੈ ਕਿ ਪਹਿਲਾਂ ਜਿਹੜੇ ਤਹਿਸੀਲਦਾਰ ਸੀ, ਉਹ ਜਿਹੜੇ ਬਦਲੇ ਸੀ, ਸਰਕਾਰ ਦਾ ਗੁੱਸਾ ਹੈ।
ਹੂੰ ਹੂੰ
ਅੱਜ ਜਿਹੜੇ ਬਦਲੇ ਨੇ, ਇਹਦੇ 'ਚ ਸਰਕਾਰ ਦਾ ਗੁੱਸਾ ਹੈ ਜਾਂ ਜਿਹੜੇ ਐਮ ਐਲ ਏਜ਼ ਨੇ ਜਾਂ ਮੰਤਰੀ, ਉਹਨਾਂ ਦੀਆਂ ਸਿਫਾਰਸ਼ਾਂ ਸੀ?
ਹੂੰ ਹੂੰ ਹੂੰ
ਕਿਉਂਕਿ ਪਹਿਲਾਂ ਤਾਂ ਗੁੱਸਾ ਹੈ, ਇੱਕ ਮਹੀਨੇ ਬਾਅਦ ਜਿਹੜੇ ਤਹਿਸੀਲਦਾਰ ਉਹ ਬਦਲਣ ਦਾ ਕੀ ਤੁਕ ਆ, ਇਹ ਸਰਕਾਰ ਨਹੀਂ ਦੱਸੀ।
ਹੂੰ
ਪਰ ਸਰਕਾਰ ਦੇ ਜਿਹੜੇ ਮੰਤਰੀ ਨੇ, ਉਹਨਾਂ ਨੇ ਤਾਂ ਸਪਸ਼ਟ ਕਰ ਦਿੱਤਾ ਹੈਗਾ, ਜਿਹੜੇ ਮਾਲ ਮੰਤਰੀ ਨੇ, ਉਹਨਾਂ ਕਹਿਤਾ ਕਿ ਜਿਹੜੇ ਛਪੰਜਾ ਤਹਿਸੀਲਦਾਰ, ਇੱਕ ਸੌ ਛਿਆਹਠ ਨਾਇਬ ਤਹਿਸੀਲਦਾਰ ਉਹ ਬਦਲ ਦਿੱਤੇ, ਤੇ ਜਿਹੜੇ hardeep singh mundian ਸਾਹਿਬ ਨੇ, ਉਹ ਕਹਿੰਦੇ ਨੇ ਕਿ ਤੁਰੰਤ ਡਿਊਟੀ ਜੁਆਇਨ ਕਰ ਲਓ, ਮੈਂ ਹੁਣ ਐਕਸ਼ਨ ਕਰਾਂਗਾ, ਜਿਹੜਾ ਵੀ ਮੈਨੂੰ ਗੈਰ ਹਾਜ਼ਰ ਪਾਇਆ ਗਿਆ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਕੀਤੀ ਜਾਊਗੀ।
ਹੂੰ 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 ਹੂੰ
ਉਹਨਾਂ ਨੇ ਆਪਣੇ ਜਿਹੜੇ ਤਹਿਸੀਲਦਾਰ ਬਦਲੇ, ਇਹਦੇ ਰੈਵਨਿਊ ਡਿਪਾਰਟਮੈਂਟ ਨੇ ਬਦਲੇ ਨੇ, ਪਰ ਜਿਹੜਾ ਉਹਨਾਂ ਦਾ ਸੋਸ਼ਲ ਮੀਡੀਆ ਅਕਾਊਂਟ ਆ hardeep singh mundian, ਉਹਨਾਂ ਨੇ ਉਹਦੇ ਤੇ ਲਿਖਿਆ ਹੈਗਾ, ਉਹਨਾਂ ਲਿਖਿਆ ਕਿ ਉਹ ਖੁਦ ਦਫ਼ਤਰਾਂ ਦੀ ਚੈਕਿੰਗ ਕਰਨਗੇ, ਅਗਰ ਕੋਈ ਗੈਰ ਹਾਜ਼ਰ ਪਾਇਆ ਗਿਆ ਉਹਨਾਂ ਦੇ ਖਿਲਾਫ ਕਾਰਵਾਈ ਹੋਊਗੀ।
ਹੂੰ ਹੂੰ
ਉਹ ਕਹਿੰਦੇ ਨੇ ਕਿ ਇਹ ਮਾਲ ਵਿਭਾਗ ਦੇ ਵਿੱਚ ਜਿਹੜੇ ਸੁਧਾਰ ਅਤੇ ਦਫ਼ਤਰਾਂ ਦੇ ਵਿੱਚ ਮਿਲ ਰਹੀਆਂ ਸ਼ਿਕਾਇਤਾਂ ਦੇ ਚੱਲਦੇ ਤਬਾਦਲੇ ਕੀਤੇ ਗਏ ਨੇ। ਮਤਲਬ ਇੱਕ ਤੇ ਪੰਜ ਮਾਰਚ ਨੂੰ ਤਬਾਦਲੇ ਕੀਤੇ, ਪੰਜ ਮਾਰਚ ਤੋਂ ਲੈ ਕੇ ਪੰਜ ਅਪ੍ਰੈਲ, ਅਪ੍ਰੈਲ ਵੀ ਖਤਮ ਹੋਣ ਵਾਲੀ, ਮਤਲਬ ਇੱਕ ਮਹੀਨੇ ਸਵਾ ਮਹੀਨੇ ਦੇ ਵਿੱਚ ਕੀ ਹਲੇ ਵੀ ਕਰਪਸ਼ਨ ਹੋ ਰਹੀ ਸੀ?
ਹੂੰ ਹੂੰ
ਇਹ ਮੰਤਰੀ ਸਾਹਿਬ ਨੂੰ ਦੱਸਣਾ ਚਾਹੀਦਾ। ਹਾਲਾਂਕਿ ਕਹਿੰਦੇ ਕਿ ਸਰਕਾਰ ਦੀ ਭ੍ਰਿਸ਼ਟਾਚਾਰ ਖਿਲਾਫ ਜ਼ੀਰੋ ਜ਼ੀਰੋ ਟੋਲਰੈਂਸ ਆ।
ਹੂੰ
ਹੁਣ ਇਹ ਜਿਹੜਾ ਸਵਾਲ ਹੈ ਕਿ ਕਈ ਤੇ ਇਹ ਵੀ ਕਿ ਜਦੋਂ ਮੁੱਖ ਮੰਤਰੀ bhagwant mann ਖੁਦ ਫੀਲਡ 'ਚ ਉਤਰ ਗਏ ਆਏ, ਉਹ ਮੇਰੇ ਇੱਕ ਵਾਰ ਉਹ ਡੇਰਾ ਬੱਸੀ ਗਏ ਜਾਂ ਦੋ ਤਿੰਨ ਤਹਿਸੀਲਾਂ ਦੇ ਵਿੱਚ ਉਹਨਾਂ ਨੇ ਖੁਦ ਜਿਹੜਾ ਵਾ ਦੌਰਾ ਕੀਤਾ ਸੀ, ਔਰ ਉਦੋਂ ਕੁਝ ਤੇ ਅਠਾਰਾਂ ਦੇ ਤਹਿਸੀਲਦਾਰ ਜਿਹੜੇ ਉਹ ਆਏ ਨਹੀਂ, ਫਿਰ ਉਹਨਾਂ ਦੇ ਤਬਾਦਲੇ ਹੋ ਗਏ।
ਹੂੰ ਦੌਰਾ ਕੀਤਾ। ਹੂੰ
ਹੁਣ ਆਹ ਸਵਾਲ ਹੈ ਕਿ ਪੰਜ ਮਾਰਚ ਨੂੰ ਜਿਹੜੇ ਬਦਲੇ ਤਹਿਸੀਲਦਾਰ ਏ, ਸਰਕਾਰ ਨੇ ਉਹਨਾਂ ਨੂੰ ਸਜ਼ਾ ਵੀ ਦਿੱਤੀ ਸੀ ਔਰ ਸਰਕਾਰ ਕਹਿੰਦੇ ਅਸੀਂ ਝੁਕਾਂਗੇ ਨਹੀਂ।
ਹੂੰ ਹੂੰ ਹੂੰ
ਤੇ ਸਰਕਾਰ ਨੇ ਉਹਨਾਂ ਨੂੰ ਬਦਲੀ ਵੀ ਕਰ ਦਿੱਤੀ। ਉਹ ਸਰਕਾਰ ਦਾ ਗੁੱਸਾ ਵੀ ਜਾਇਜ਼ ਸੀ, ਦੂਰ ਦਰਾਡੇ।
ਔਰ ਦੂਰ ਦੁਰਾਡਿਆਂ ਬਦਲੀਆਂ ਹੋਈਆਂ।
ਚਲੋ ਇੱਕ ਡਿਊਟੀ ਦਾ ਪਾਰਟ ਹੈ ਵੀ ਤੁਸੀਂ ਕਰਨੀ ਤੇ ਨੌਕਰੀ ਆ।
ਹੂੰ ਹੂੰ ਹੂੰ
ਇੱਦਾਂ ਦੇ ਜਿਹੜੇ ਫੌਜੀ ਨੇ ਉਹਦੇ ਸਰਹੱਦਾਂ ਛੱਡ ਕੇ ਆ ਜਾਏ ਕਰਨਗੇ ਨਾ।
ਹੂੰ
ਮੈਨੂੰ ਲੱਗਦਾ ਕਿ ਇਹਨਾਂ ਦੀਆਂ ਬਦਲੀਆਂ ਜਿਹੜੀਆਂ ਵਾ ਪੁਲਿਸ ਵਾਲੀਆਂ, ਸਿਵਲ ਡਿਪਾਰਟਮੈਂਟ, ਦੋ ਸਾਲ ਤੋਂ ਜ਼ਿਆਦਾ ਇਹਨਾਂ ਨੂੰ ਰੱਖਣਾ ਨਹੀਂ ਚਾਹੀਦਾ ਹੈਗਾ।
ਹੂੰ
ਪਿੱਛੇ ਜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਕਿ ਮੁੰਸ਼ੀ ਬਦਲ ਦਿੱਤੇ, ਕਿਉਂਕਿ ਪੰਜਾਬ ਦੇ ਵਿੱਚ ਕਈ ਇਹੋ ਜਿਹੇ ਅਫਸਰ ਨੇ ਉੱਥੇ ਹੀ ਮੁੱਖ ਮੰਤਰੀ ਸਾਹਿਬ ਆਪ ਕਹਿੰਦੇ ਨੇ ਕਿ ਉਹੀ ਮੁੰਸ਼ੀ, ਉਹੀ ਐਸਆਈ, ਉਹੀ ਸਬ ਇੰਸਪੈਕਟਰ, ਉਹੀ ਇੰਸਪੈਕਟਰ, ਉਹੀ ਡੀਐਸਪੀ ਬਣ ਗਏ ਨੇ, ਤੇ ਕਈ ਉਹਨਾਂ 'ਚ ਉਹੀ ਐਸਪੀ ਬਣ ਗਏ ਨੇ।
ਹੂੰ ਹੂੰ ਹੂੰ
ਇਹ ਬਦਲਦੇ ਰਹਿਣੇ ਚਾਹੀਦੇ ਹੈਗੇ ਨੇ। ਉਹ ਦੋ ਦੋ ਸਾਲ ਬਾਅਦ ਬਦਲਣ ਚਾਹੀਦੇ। ਇਹ ਨਹੀਂ ਹੋਣਾ ਕਿ ਕਿਸੇ ਨੂੰ ਦੋ ਸੌ ਕਿਲੋਮੀਟਰ ਸੁੱਟਤਾ, ਕਿਸੇ ਨੂੰ ਵੀਹ ਕਿਲੋਮੀਟਰ ਸੁੱਟ ਦਿੱਤਾ। ਉਹ ਪਹਿਲਾਂ ਕੰਮ ਸੀ ਕਿ ਬੱਸਾਂ ਸੀ, ਲੋਕਾਂ ਕੋਲ ਆਪਣੇ ਸਾਧਨ ਨਹੀਂ ਸੀ।
ਹੂੰ ਹੂੰ ਹੂੰ
ਪਰ ਜਿਨ੍ਹਾਂ ਨੂੰ ਚਸਕਾ ਪੈ ਜਾਂਦਾ ਨਾ ਸ਼ਹਿਰਾਂ ਦੇ ਵਿੱਚ ਵੀ ਮੈਂ ਤੇ ਚੰਡੀਗੜ੍ਹ ਹੀ ਰਹਿਣਾ, ਮੈਂ ਤੇ ਮੋਹਾਲੀ ਰਹਿਣਾ, ਮੈਂ ਤੇ ਰੋਪੜ ਰਹਿਣਾ, ਮੈਂ ਬਠਿੰਡੇ ਰਹਿਣਾ ਨਾ, ਉਹ ਪਿੰਡਾਂ 'ਚ ਜਾ ਕੇ ਖੁਸ਼ ਨਹੀਂ ਹੈ।
ਜੀ ਹੂੰ ਜੀ
ਤੇ ਪਰ ਜਿਹੜੇ ਨੇ ਤੁਹਾਨੂੰ ਤੇ ਨੌਕਰੀ ਕਰਨੀ ਪੈਣੀ ਹੈ, ਪਰ ਕਿਉਂਕਿ ਇੱਕ ਇੱਕ ਪੈਸੇ ਦਾ ਇੱਕ ਬੜਾ ਵਧੀਆ ਸਾਧਨ ਬਣ ਗਿਆ, ਮਾਸਟਰਾਂ ਦੀਆਂ ਬਦਲੀਆਂ ਕਰ ਦਿਓ, ਡਾਕਟਰ ਦੀਆਂ ਬਦਲੀਆਂ ਕਰ ਦਿਓ, ਤਹਿਸੀਲਦਾਰਾਂ ਦੀਆਂ, ਨਾਇਬ ਤਹਿਸੀਲਦਾਰਾਂ, ਕਲਰਕਾਂ ਦੀਆਂ।
ਹੂੰ ਹੂੰ
ਇਹ ਪੰਜਾਬ ਵਿੱਚ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ।
ਹੂੰ
ਇੱਕ ਜਿਹੜੀ ਹੈ ਇਹ ਰਵਾਇਤ ਤੋੜਨੀ ਚਾਹੀਦੀ ਹੈਗੀ ਆ ਕਿ ਜਾਂ ਤੇ ਨੌਕਰੀ ਕਰੋ, ਨੌਕਰੀ ਤੇ ਕਹਿੰਦੇ ਕਿ ਨੌਕਰੀ ਕੀ ਤੇ ਨਖਰਾ ਕੀ, ਪਰ ਲੋਕ ਕੀ ਸਰਕਾਰੀ ਮੁਲਾਜ਼ਮ ਕੀ ਕਹਿੰਦੇ, ਉਹ ਫਿਰ ਬਲੈਕਮੇਲ ਕਰਦੇ ਨੇ ਸਰਕਾਰਾਂ ਨੂੰ, ਐਮ ਐਲ ਓ, ਮੰਤਰੀਆਂ ਨੂੰ ਕਿ ਜੇ ਕੀਤਾ ਫਿਰ ਕੋਈ ਨਹੀਂ ਤੁਹਾਨੂੰ ਵੋਟਾਂ 'ਚ ਦੱਸਾਂਗੇ।
ਹੂੰ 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 ਹੂੰ
ਲੋਕੀ ਤੇ ਇਹ ਕਹਿੰਦੇ ਕਿ ਸਾਡੇ ਘਰਾਂ ਦੇ ਨੇੜੇ ਤੇੜੇ ਹੀ ਸਭ ਕੁਝ ਹੋਵੇ, ਵੀ ਸਾਡੇ ਸਾਹਮਣੇ ਹੀ ਦਫ਼ਤਰ ਹੋਵੇ, ਆਈਏ ਤੇ ਜਾਈਏ ਤੇ ਆਈਏ ਤੇ ਜਾਈਏ।
ਹੂੰ
ਪਰ ਇਹ ਜੇ ਬਦਲੀਆਂ ਵਾ, ਹਾਂ ਠੀਕ, ਜੇ ਕੋਈ ਜੈਨੂਅਨ ਆ ਕੇਸ ਆ, ਮਤਲਬ ਲੇਡੀਜ਼ ਨੇ ਰਿਟਾਇਰਮੈਂਟ ਦੇ ਨੇੜੇ ਨੇ ਜਾਂ ਉਹਨਾਂ ਦੇ ਘਰ ਕੋਈ ਹੈ ਨਹੀਂ ਹੈ, ਉਹਨਾਂ ਨੂੰ ਤੇ ਨੇੜੇ ਰੱਖਿਆ ਜਾ ਸਕਦਾ।
ਹੂੰ ਹੂੰ ਹੂੰ
ਪਰ ਇਹ ਦੋ ਸਾਲ ਬਾਅਦ ਸਰਕਾਰਾਂ ਨੂੰ ਇਹ ਕਰਦੇ ਰਹਿਣਾ ਚਾਹੀਦਾ। ਕਈ ਦੇਖੋ ਤੁਸੀਂ ਪੁਲਿਸ ਵਾਲੇ ਨੇ, ਉਹ ਜਿਹੜੇ ਜ਼ਿਲ੍ਹੇ ਦੇ ਵਿੱਚ ਹੀ ਉਹੀ ਉੱਥੇ ਹੀ ਕੰਮ ਕਰੀ ਜਾਂਦੇ।
ਜੀ ਹੂੰ ਹੂੰ
ਉਹ ਫਿਰ ਉੱਥੇ ਇੱਕ ਵਾਕਈ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਗੱਲ ਬੜੀ ਵਾਜਬ ਆ ਕਿ ਉੱਥੇ ਕਰਪਸ਼ਨ ਦੇ ਜ਼ਿਆਦਾ ਜਿਹੜੇ ਨੇ ਉਹ ਜਿਹੜੇ ਵੱਧ ਜਾਂਦੇ ਨੇ, ਚਾਂਸ ਜ਼ਿਆਦਾ ਵੱਧ ਜਾਂਦੇ।
ਹੂੰ ਹੂੰ ਚਾਂਸ
ਪਰ ਇਹ ਜਿਨ੍ਹਾਂ ਦੇ ਵਿੱਚ ਜੈਨੂਅਨ ਆ, ਕਈ ਉਹ ਪਿੱਛੇ ਦੇ ਇੱਕ ਤਹਿਸੀਲਦਾਰ ਸੀ, ਉਹ ਕਹਿੰਦੇ ਕਿ ਡੇਲੀ ਬੱਸ ਤੇ ਆਉਂਦਾ ਸੀ, ਉਹ ਵੀ ਰਗੜਿਆ ਗਿਆ ਸੀ।
ਹੂੰ ਜੀ
ਇਹਨਾਂ 'ਚ ਬਹੁਤ ਸਾਰੇ ਅਜਿਹੇ ਨੇ ਜਿਹੜੇ ਇਮਾਨਦਾਰ ਨੇ, ਰਗੜੇ ਗਏ ਨੇ।
ਹੂੰ
ਪਰ ਆਹ ਜਿਹੜੀ ਦੁਬਾਰਾ ਜਿਹੜੀ ਟਰਾਂਸਫਰ ਕੀਤੀ ਹੈ, ਪਤਾ ਨਹੀਂ ਕੀ ਤੁੱਕ ਸੀ ਕਿ ਪਹਿਲਾਂ ਹੀ ਉਹ ਹੀ, ਬਸ ਇਹ ਕਿ ਸਟੇਸ਼ਨ ਚੇਂਜ ਹੋ ਗਏ, ਅੱਗੇ ਡਿਸਟ੍ਰਿਕਟ ਚੇਂਜ ਹੋਏ ਸੀ, ਹੁਣ ਸਟੇਸ਼ਨ ਚੇਂਜ ਹੋਏ ਨੇ।
ਹੂੰ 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 ਹੂੰ
ਪਰ ਸਰਕਾਰ ਨੂੰ ਇਹਦੇ 'ਚ ਕਿੰਨਾ ਫਾਇਦਾ ਹੁੰਦਾ ਜਾਂ ਲੋਕ ਕਿੰਨੇ, ਕਿਉਂਕਿ ਜਿਹੜੇ ਇੱਕ ਮਹੀਨੇ ਦੇ ਵਿੱਚ ਜੇ ਕਰਪਸ਼ਨ ਨਹੀਂ ਰੁਕੀ ਐਡੀਆਂ ਵੱਡੀਆਂ ਸਜ਼ਾਵਾਂ ਦੇ ਕੇ ਬਦਲੀਆਂ ਦੇ ਰੂਪ ਦੇ ਵਿੱਚ, ਤੇ ਫਿਰ ਜਿਹੜੇ ਬੰਦੇ ਨੇ ਨਹੀਂ ਸੁਧਰਨਾ ਉਹ ਉਹ ਸੁਧਰ ਨਹੀਂ ਸਕਦਾ।
ਹੂੰ ਹੂੰ ਹੂੰ
ਅੱਜ ਹੀ ਖਬਰ ਛਪੀ ਹੈਗੀ ਆ ਕਿ ਇੱਕ ਤਹਿਸੀਲਦਾਰ ਤੇ ਇੱਕ ਪਟਵਾਰੀ ਫੜੇ ਗਏ ਹੈਗੇ ਨੇ, ਰਿਸ਼ਵਤ ਲੈਂਦੇ ਹੈਗੇ।
ਜੀ ਹੂੰ ਹੂੰ
ਤੇ ਜਿਨ੍ਹਾਂ ਦੀ ਮੂੰਹ ਨੂੰ ਇੱਕ ਵਾਰ ਹੱਡੀ ਲੱਗ ਜੇ ਨਾ, ਉਹ ਬੰਦਾ ਕਿੱਥੇ ਛੱਡਦਾ ਹੈਗਾ।
ਹੂੰ
ਤੇ ਬਹੁਤ ਸਾਰੇ ਅਜਿਹੇ ਅਫਸਰ ਨੇ, ਉਹ ਹਰ ਡਿਪਾਰਟਮੈਂਟ ਦੇ ਵਿੱਚ ਹੈਗੇ, ਹਰ ਡਿਪਾਰਟਮੈਂਟ ਦੇ ਵਿੱਚ ਚੰਗੇ ਅਫਸਰ ਵੀ ਨੇ ਤੇ ਮਾੜੇ ਵੀ ਨੇ, ਪਰ ਜ਼ਿਆਦਾ ਜਿਹੜੀ ਆ ਉਹ ਮਾੜਿਆਂ ਦੀ ਸੁਣਵਾਈ ਹੁੰਦੀ ਆ।
ਹੂੰ।
ਜਿਹੜੇ ਬੰਦੇ ਇਮਾਨਦਾਰ ਆ ਉਹ ਤਾਂ ਪਰਵਾਹ ਨਹੀਂ ਕਰਦੇ, ਕਹਿੰਦੇ ਤਨਖਾਹ ਹੀ ਲੈਣੀ ਆ, ਅਸੀਂ ਇਸ ਸਟੇਸ਼ਨ 'ਤੇ ਜਾ ਕੇ ਕੰਮ ਕਰ ਲਾਂਗੇ ਜਾਂ ਕਿਸੇ ਹੋਰ ਸਟੇਸ਼ਨ 'ਤੇ ਜਾ ਕੇ ਕੰਮ ਕਰ ਲਾਂਗੇ।